ਮੁਖੌਟਾ ਹਾਸੇ ਦਾ ਚਾੜ੍ਹਦਾ ਮੈਂ ਘਰੋਂ ਨਿਕਲਣ ਤੋਂ ਪਹਿਲਾਂ, ਮੈਂ ਘਰੇ ਕੁਝ ਹੋਰ ਤੇ ਬਾਹਰ ਕੁਝ ਹੋਰ ਹੁੰਦਾ। ਦਿਨੇ ਸੂਰਜ ਵੱਲ ਨਾ ਤੱਕਾਂ, ਰਾਤੀਂ ਜੁਗਨੂੰ ਲੱਭਣ ਤੁਰ ਜਾਂ। ਦਿਨੇ ਸੂਰਜ ਵੱਲ ਨਾ ਤੱਕਾਂ, ਰਾਤੀਂ ਜੁਗਨੂੰ ਲੱਭਣ ਤੁਰ ਜਾਂ। ਮੈਂ ਦਿਨੇ ਕੁਝ ਹੋਰ ਤੇ ਰਾਤੀਂ ਕੁਝ ਹੋਰ ਹੁੰਦਾ ਹਾਂ।
ਕਿਹਾ ਸੀ ਮੈਨੂੰ, ਮੈਂ ਦੱਸ ਕਿਵੇਂ ਦਿਲ ਚੋਂ ਭੁਲਾ ਦੇਵਾਂ ਤੈਨੂੰ, ਭੁੱਲਦਾ ਨਹੀਂ ਮੈਨੂੰ ਤੇਰੀ ਬਾਂਹ ਦਾ ਸਰ੍ਹਾਣਾ। ਮਾਂ ਯਾਦ ਆਉਂਦੀ ਨਾਲੇ ਵਕਤ ਪੁਰਾਣਾ, ਮਾਂ ਯਾਦ ਆਉਂਦੀ ਨਾਲੇ ਵਕਤ ਪੁਰਾਣਾ।
ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਜਿਹੜੇ ਇੱਥੇ ਸਰਬ ਪ੍ਰਮਾਣਿਤ ਸਾਹਿਤ ਸਭਾਵਾਂ ਦੇ ਵਿੱਚ ਇਹ ਚਾਰ ਪੰਜ ਆ ਜਿਹੜੇ ਮੇਰੇ ਕੋਲ ਕਿਤਾਬਾਂ ਪੜ੍ਹਨ ਵਾਸਤੇ ਆਉਂਦੇ ਆ। 6-7 ਹਜ਼ਾਰ ਕਿਤਾਬ ਆ ਵਿਰਕ ਸਾਹਿਬ, ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਉਹ ਅਸੀਂ ਗੁਰਦੁਆਰੇ ਦੇ ਵਿੱਚ ਸ਼ੁਰੂ ਕੀਤਾ।
ਹਾਂਜੀ ਸਰ।
ਹਾਂਜੀ, ਅੱਜ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ ਦੇ ਵੱਲੋਂ ਕਾਫੀ ਮਹੀਨਿਆਂ ਦੇ ਬਾਅਦ ਇੱਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕੁਲਵਿੰਦਰ ਵਿਰਕ, ਜਿਹੜੇ ਕਿ ਨੌਜਵਾਨ ਸ਼ਾਇਰ ਨੇ, ਇਸ ਤੋਂ ਇਲਾਵਾ ਨਾਮਵਰ ਕਹਾਣੀਕਾਰ ਵੀ ਹੈ ਤੇ ਕਾਫੀ ਹਸਤੀ ਇਸ ਤਰ੍ਹਾਂ ਦੀ ਹੈਗੀ ਹੈ ਜਿਹੜੀ ਕਿ ਕਿਸੇ ਨਾਮ ਦੀ ਮੁਹਤਾਜ ਨਹੀਂ। ਅੱਜ ਇਹਨਾਂ ਦਾ ਅਸੀਂ ਰੂਬਰੂ ਰੱਖਿਆ ਹੈ। ਇਸ ਤੋਂ ਇਲਾਵਾ ਸਰਬਜੀਤ ਕੌਰ, ਸਾਡੀ ਉੱਭਰਦੀ ਗਾਇਕਾ, ਸਾਡੇ ਇਲਾਕੇ ਦਾ ਮਾਣ, ਉਹਨਾਂ ਦਾ ਅੱਜ ਅਸੀਂ ਗਾਣਾ ਵੀ ਰਿਲੀਜ਼ ਕੀਤਾ, ਦਾਦੇ ਵਾਲੀ ਰਫਲ। ਇਸ ਤੋਂ ਇਲਾਵਾ ਅੱਜ ਅਸੀਂ ਇੱਕ ਕਵੀ ਦਰਬਾਰ ਵੀ ਆਯੋਜਿਤ ਕੀਤਾ ਹੈ, ਜਿਸ ਦੇ ਵਿੱਚ ਇਲਾਕੇ ਦੇ ਜਿੰਨੇ ਵੀ ਕਵੀ ਹੈਗੇ ਆ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਤੇ ਇਹ ਕਵੀ ਦਰਬਾਰ ਜਿਹੜਾ ਹੈਗਾ ਯਾਦਗਾਰ ਹੋ ਨਿਬੜਿਆ।
ਇਸ ਤੋਂ ਇਲਾਵਾ ਕੋਈ ਹੋਰ ਵੀ ਕਵੀ ਆਏ ਨੇ ਇੱਥੇ?
ਹਾਂਜੀ, ਹਾਂਜੀ, ਇਸ ਤੋਂ ਇਲਾਵਾ ਸਿਰਫ ਫਰੀਦਕੋਟ ਦੇ ਹੀ ਨਹੀਂ, ਆਸੇ-ਪਾਸੇ ਦੇ ਪੰਜਾਬ ਤੋਂ ਵੀ ਕਵੀ ਜਿਹੜੇ ਹੈਗੇ ਆ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈਗੀ ਹੈ। ਸੋ ਅਸੀਂ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ ਦੇ ਵੱਲੋਂ ਸਾਰੇ ਜਿੰਨੇ ਵੀ ਸਾਡੇ ਮਹਿਮਾਨ ਪਹੁੰਚੇ ਆ, ਮੁੱਖ ਮਹਿਮਾਨ, ਇਸ ਤੋਂ ਇਲਾਵਾ ਵਿਸ਼ੇਸ਼ ਮਹਿਮਾਨ, ਜਿੰਨੇ ਵੀ ਕਵੀ ਜਨ ਪਹੁੰਚੇ ਹੈਗੇ ਆ, ਕੁਲਵਿੰਦਰ ਵਿਰਕ ਸਾਹਿਬ ਤੇ ਸਰਬਜੀਤ ਕੌਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਭ ਤੋਂ ਵੱਡਾ ਧੰਨਵਾਦ ਅਸੀਂ ਜਿਹੜੀ ਸਾਡੇ ਪੱਤਰਕਾਰ ਸੱਜਣਾਂ ਦੀ ਟੀਮ ਹੈਗੀ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਲਮਾਂ ਦੇ ਰੰਗ ਸਾਹਿਤ ਸਭਾ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਪ੍ਰੋਗਰਾਮ ਜਿਹੜੇ ਆ ਕਰਵਾ ਚੁੱਕੇ?
ਵੈਸੇ ਤਾਂ ਅੰਦਾਜ਼ਾ ਲਾਉਣਾ ਕਾਫੀ ਔਖਾ ਹੋ ਜਾਂਦਾ ਹੈਗਾ, ਕਿਉਂਕਿ ਲਗਾਤਾਰ ਹੀ ਇੱਕ ਮਹੀਨੇ ਦੇ ਵਿੱਚ ਅਸੀਂ ਚਾਰ ਚਾਰ, ਪੰਜ ਪੰਜ ਪ੍ਰੋਗਰਾਮ ਵੀ ਕੀਤੇ ਹੈਗੇ ਆ। 2021 ਤੋਂ ਇਹ ਉਪਰਾਲਾ ਜਿਹੜਾ ਹੈਗਾ ਚੱਲ ਰਿਹਾ ਹੈਗਾ। ਸੋ ਇਹ ਉਮੀਦ ਕਰਦੇ ਹੈਗੇ ਆ ਕਿ ਅੱਗੇ ਵੀ ਜੇਕਰ ਸਾਥ ਰਿਹਾ ਤੁਹਾਡੇ ਵਰਗੇ ਸਾਰੇ ਸੱਜਣਾਂ ਦਾ, ਤਾਂ ਅਸੀਂ ਇਹ ਉਪਰਾਲੇ ਕਰਦੇ ਰਵਾਂਗੇ।
ਕੀ ਸੋਚ ਹੈ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ?
ਸਾਡੇ ਵੱਲੋਂ ਸਾਹਿਤ ਤੇ ਸਮਾਜ ਦੇ ਨਾਲ ਜਿਹੜਾ ਹੈਗਾ ਇੱਕ ਰਿਸ਼ਤਾ ਬਣਾਇਆ ਹੋਇਆ ਹੈਗਾ, ਜਿਹਦੇ ਨਾਲ ਕੀ ਆ ਅਸੀਂ ਉੱਭਰਦੇ ਜਿਹੜੇ ਸ਼ਾਇਰ ਹੈ, ਉੱਭਰਦੇ ਕਵੀ ਹੈ, ਲੇਖਕ ਹੈਗੇ ਆ, ਉਹਨਾਂ ਨੂੰ ਅਸੀਂ ਇੱਕ ਮੰਚ ਪ੍ਰਦਾਨ ਕਰਦੇ ਹੈਗੇ ਆ। ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਸਮਰੱਥ ਕਵੀ ਹੈਗੇ ਆ ਤਾਂ ਜਾਂ ਲੇਖਕ ਹੈਗੇ ਆ, ਜਾਂ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਕਵੀ ਹੈਗੇ ਆ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਦੇ ਹੈਗੇ ਆ, ਉਹਨਾਂ ਨੂੰ ਵੀ ਸੱਦਾ ਦਿੰਦੇ ਹੈਗੇ ਆ, ਉਹਨਾਂ ਦਾ ਆਸ਼ੀਰਵਾਦ ਵੀ ਸਾਨੂੰ ਮਿਲਦਾ ਹੈਗਾ। ਸੋ ਅਸੀਂ ਪ੍ਰਧਾਨ ਸਾਡੇ ਸ਼ਿਵਨਾਥ ਦਰਦੀ ਜੀ ਤੇ ਸਾਰੀ ਜਿੰਨੀ ਵੀ ਸਮੁੱਚੀ ਟੀਮ ਹੈਗੀ ਹੈ, ਉਹਨਾਂ ਦਾ ਇੱਕ ਉਪਰਾਲਾ ਹੀ ਰਹਿੰਦਾ ਹੈਗਾ ਕਿ ਕੁਛ ਨਾ ਕੁਛ ਇੱਕ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਰਹੀਏ, ਜਿਹਦੇ ਨਾਲ ਕੀ ਹੈਗਾ ਵੀ ਸਮਾਜ ਨੂੰ ਸੇਧ ਦੇ ਸਕੀਏ, ਸਾਹਿਤ ਨੂੰ ਸੇਧ ਦੇ ਸਕੀਏ।
ਹਾਂਜੀ ਸਰ।
ਸਾਰੇ ਆਉਣਗੇ, ਸਾਰੇ ਆਉਣਗੇ, ਕੋਈ ਟੈਨਸ਼ਨ ਨਾ।
ਮੈਂ ਕੁਲਵਿੰਦਰ ਵਿਰਕ, ਪੰਜਾਬੀ ਸ਼ਾਇਰ। ਅੱਜ ਕਲਮਾਂ ਦੇ ਰੰਗ ਸਾਹਿਤ ਸਭਾ, ਜੋ ਫਰੀਦਕੋਟ ਦੀ ਬਹੁਤ ਇੱਕ ਨਾਮਵਰ ਸਾਹਿਤ ਸੰਸਥਾ ਹੈ, ਇਹ ਅਕਸਰ ਸਮੇਂ-ਸਮੇਂ ਤੇ ਬਹੁਤ ਲਾਜਵਾਬ, ਬਾਕਮਾਲ ਪ੍ਰੋਗਰਾਮ ਕਰਾਉਂਦੀ ਰਹਿੰਦੀ ਹੈ। ਪ੍ਰੋਫੈਸਰ ਸਾਹਿਬ ਬੀਰੇਂਦਰ ਸਰ ਔਰ ਦਾਦੀ ਜੀ, ਸਾਡੇ ਹੋਰ ਮਿੱਤਰ ਪਿਆਰੇ ਇਸ ਸੰਸਥਾ ਨਾਲ ਜੁੜੇ ਹੋਏ ਨੇ। ਸੋ ਇੱਦਾਂ ਦੇ ਖੂਬਸੂਰਤ ਪ੍ਰੋਗਰਾਮ ਕਰਾਉਣ ਲਈ ਇਹਨਾਂ ਨੂੰ ਸਭ ਨੂੰ ਵੱਡੀ ਮੁਬਾਰਕ। ਅੱਜ ਇਹਨਾਂ ਨੇ ਮੇਰਾ ਰੂਬਰੂ ਕਰਵਾਇਆ। ਸਮੁੱਚੀ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਹੈ। ਅਸਲ 'ਚ ਇਸ ਤਰ੍ਹਾਂ ਦੇ ਰੂਬਰੂ ਸਮਾਗਮ ਹੋਣੇ ਰਹਿਣੇ ਚਾਹੀਦੇ ਆ, ਜਿੱਥੇ ਅਸੀਂ ਸਮਰੱਥ ਪ੍ਰੌੜ੍ਹ ਉਮਰ ਦੇ ਸ਼ਾਇਰਾਂ ਨਾਲ ਅਸੀਂ ਵਾਰਤਾਲਾਪ ਕਰਦੇ ਰਹਿੰਦੇ ਹਾਂ, ਅਸੀਂ ਸੰਵਾਦ ਰਚਾਉਂਦੇ ਰਹਿੰਦੇ ਹਾਂ। ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦੇ ਇਸ ਤਰ੍ਹਾਂ ਦੇ ਮੌਕੇ ਬਹੁਤ ਅੱਛੇ ਔਰ ਸਾਰਥਕ ਨਤੀਜੇ ਆਉਂਦੇ ਨੇ ਇਸ ਤਰ੍ਹਾਂ ਦੇ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ, ਉਹ ਇੱਕ ਸਾਡੇ ਸਮਾਜ ਵਿੱਚ ਇੱਕ ਨਵੀਂ ਸੇਧ ਔਰ ਨਵੀਂ ਨੀਤੀ ਲੈ ਕੇ ਜ਼ਰੂਰ ਆਉਣਗੇ।
ਦਰਦੀ ਸਾਹਿਬ, ਜੋ ਅੱਜ ਪ੍ਰੋਗਰਾਮ ਕਰਵਾਇਆ ਗਿਆ, ਕਿਸ ਸੰਬੰਧ ਚ ਕਰਵਾਇਆ ਗਿਆ?
ਇਹ ਅਸੀਂ ਪੰਜਾਬ ਦੇ ਜਿੰਨੇ ਵੀ ਕਵੀ ਆ, ਉਹਨਾਂ ਲਈ ਇੱਕ ਮੰਚ ਪ੍ਰਦਾਨ ਕੀਤਾ ਕਲਮਾਂ ਦੇ ਰੰਗ ਸਾਹਿਤ ਸਭਾ ਫਰੀਦਕੋਟ ਵੱਲੋਂ, ਜੋ ਪਿਛਲੇ ਸਮੇਂ ਦੌਰਾਨ ਸਮਾਜ ਤੇ ਸੇਵਾ, ਸਮਾਜ ਸਾਹਿਤ ਸੇਵਾ ਸਾਰੇ ਨਾਲ ਜੁੜੀ ਹੋਈ ਹੈ। ਠੀਕ ਹੈ ਜੀ। ਅਸੀਂ ਖੂਨਦਾਨ ਕੈਂਪ ਵੀ ਲਾਏ ਸੀ, ਸਮਾਜ ਸੇਵਾ ਦੇ ਵਿੱਚ ਵੀ ਆਪਣੇ ਸਾਡੇ ਬਹੁਤ ਸਾਰੇ ਜਿਹੜੇ ਕਵੀ ਜਨ ਆ, ਉਹ 'ਚ ਵੀ ਹਿੱਸਾ ਪਾਉਂਦੇ ਆ। ਤੇ ਜਿੰਨੇ ਵੀ ਅਦਬੀ ਰੂਹਾਂ ਇੱਥੇ ਪਹੁੰਚੀਆਂ, ਅਦਬੀ ਸਾਹਿਤਕਾਰ ਦੋਸਤ ਮੇਰੇ ਪਹੁੰਚੇ ਆ, ਉਹਨਾਂ ਦਾ ਅਸੀਂ ਸਵਾਗਤ ਕਰਦੇ ਆ ਇਸ ਮੰਚ ਤੇ, ਤੇ ਸਾਰੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਆ, ਜਿਹੜੇ ਸਮੇਂ-ਸਮੇਂ ਤੇ ਆਪਣੀ ਜੋ ਮੁੱਢ ਯੋਗਦਾਨ ਪਾਉਂਦੇ ਆ ਸਾਡੇ ਵਿੱਚ ਪਹੁੰਚ ਕੇ, ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਆ। ਤੇ ਮਨਜੀਤ
ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਲੋਕਾਂ ਵੱਲੋਂ ਸਾਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਤੇ ਸਾਡੀ ਟੀਮ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ।
ਅੱਜ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸਰਬਜੀਤ ਕੌਰ।
ਅੱਜ ਤੁਸੀਂ ਇੱਥੇ ਫਰੀਦਕੋਟ ਪਹੁੰਚੇ ਹੋ, ਕਿਸ ਮਾਮਲੇ ਪਹੁੰਚੇ ਹੋ?
ਸਰ, ਮੇਰਾ ਨਿਊ Song ਆ ਰਿਹਾ ਜੀ ਦਾਦੇ ਦੀ ਰਫਲ, ਤੇ ਅਸੀਂ ਕਲਮਾਂ ਦੇ ਰੰਗ ਟੀਮ ਦੀ ਸਾਰੇ ਦੀ ਸਪੋਰਟ ਨਾਲ ਲੈ ਰਹੇ ਹਾਂ ਜੀ, ਉਹਨਾਂ ਦੀ ਹੈਲਪ ਲੈ ਰਹੇ ਨਾਲ।
ਕੀ ਖਾਸੀਅਤ ਹੈ ਉਸ ਗਾਣੇ 'ਚ?
ਜਿਵੇਂ ਕਿ ਮਾਂ ਲਈ ਸਾਰੇ ਲਿਖਦੇ ਆ ਹਨਾ, ਪਿਓ ਲਈ ਵੀ ਸਾਰੇ ਲਿਖਦੇ ਆ ਨਾ, ਦਾਦੀ ਲਈ ਵੀ ਲਿਖਦੇ ਆ, ਭੈਣ ਭਰਾ ਸਾਰਿਆਂ ਲਈ ਲਿਖਦੇ ਆ, ਬਟ ਅਸੀਂ ਆਪਦੇ ਦਾਦੇ ਲਈ ਲਿਖਿਆ ਸਪੈਸ਼ਲ, ਤਾਂ ਬਸ ਇਹੀ ਖਾਸੀਅਤ ਹੈ ਜੀ ਇਸ ਗਾਣੇ ਦੀ।
ਹੁਣ ਤੱਕ ਕਿੰਨੇ ਗਾਣੇ ਆ ਚੁੱਕੇ ਤੁਹਾਡੇ?
ਮੇਰੇ ਜੀ ਇਹ ਮੇਰਾ ਚੌਥਾ ਗਾਣਾ ਹੈ ਜੀ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਗਾਣੇ ਆਏ ਸੀ?
ਮੇਰਾ ਫਸਟ Song ਸੀਗਾ ਜੀ ਸੋਹਣੀ, ਤੇ ਸੈਕੰਡ Song ਸੀਗਾ ਜੀ ਗੁੱਡੀ, ਤੇ ਥਰਡ Song ਸੀ ਦਿਮਾਗ ਖਾਨੀ, ਤੇ ਜੀ ਇਹ ਮੇਰਾ ਚੌਥਾ ਗਾਣਾ ਹੈ।
ਜੋ ਅੱਜ ਕਲਮਾਂ ਦੇ ਰੰਗ ਸਾਹਿਤ ਸਭਾ ਵੱਲੋਂ ਪ੍ਰੋਗਰਾਮ ਰਖਾਇਆ ਗਿਆ ਤੇ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹਨਾਂ ਵੱਲੋਂ ਸਹਿਯੋਗ?
ਹਾਂਜੀ ਸਰ। ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੀ ਸਿਹਤ ਤੋਂ, ਸਾਡੇ ਕਲਚਰ ਤੋਂ, ਸਾਡੀਆਂ ਕਿਤਾਬਾਂ ਤੋਂ ਵੱਖ ਹੋ ਰਹੀ ਹੈ। ਸਿਰਫ ਸੋਸ਼ਲ ਮੀਡੀਆ ਹੀ ਬੱਚੇ ਨੂੰ ਸਾਰਾ ਕੁਝ ਨਹੀਂ ਦੇ ਸਕਦੀ। ਕਿਤਾਬਾਂ, ਜੋ ਜੋ ਅਸੀਂ ਕਿਤਾਬਾਂ ਤੋਂ ਸਿੱਖ ਸਕਦੇ ਹਾਂ, ਉਹ ਕਿਤਾਬਾਂ ਹੀ ਸਾਰਾ ਕੁਝ ਸਾਨੂੰ ਸਿਖਾ ਸਕਦੀਆਂ, ਕਿਉਂਕਿ ਬਚਪਨ ਤੋਂ ਹੀ ਅਸੀਂ ਕਿਤਾਬਾਂ ਨਾਲ ਹੀ ਜੁੜੇ ਹੋਏ ਹਾਂ। ਤੇ ਇਹਨਾਂ ਦੀ ਸਭਾ ਨੇ ਵੀ ਮੈਨੂੰ ਮਤਲਬ ਪਹਿਲਾਂ ਵੀ ਇਨਵਾਈਟ ਕੀਤਾ ਸੀ ਤੇ ਹੁਣ ਵੀ ਇਹ ਸਾਡੇ ਗਾਣੇ ਦੀ ਪ੍ਰਮੋਸ਼ਨ ਕਰ ਰਹੇ ਨੇ। ਤੇ ਜੇ ਕਿਸੇ ਨੇ ਵੀ ਇਨ ਕੇਸ ਜੇ ਤੁਸੀਂ ਵੀ ਕੋਈ ਵੀ ਸਟੇਜ ਪਰਫਾਰਮੈਂਸ ਕਰਨੀ ਹੈ ਜਾਂ ਕਿਤਾਬਾਂ ਨਾਲ ਜੁੜੇ ਹੋਏ ਹੋ, ਤੁਹਾਨੂੰ ਕੋਈ ਸਪੋਰਟ ਨਹੀਂ ਮਿਲੀ, ਤਾਂ ਤੁਸੀਂ ਕਲਮਾਂ ਦੇ ਰੰਗ ਸਿਹਤ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਜੇਕਰ ਤੁਹਾਡੀ ਪੜ੍ਹਾਈ ਦੀ ਗੱਲ ਕਰੀਏ ਤਾਂ ਕੀ ਪੜ੍ਹਾਈ ਹੈ ਤੁਹਾਡੀ, ਕਿੱਥੋਂ ਤੱਕ ਪੜ੍ਹੇ ਹੋ?
ਸਰ, ਮੈਂ ਗ੍ਰੈਜੂਏਸ਼ਨ ਕਰਦੀ ਪਈ ਹਾਂ, ਮੇਰੀ ਸਟੱਡੀ ਵੀ ਕੰਟੀਨਿਊ ਚੱਲ ਰਹੀ ਹੈ।
ਤੇ ਉਮਰ ਤੁਹਾਡੀ?
ਮੇਰੀ ਉਮਰ ਹੋ ਗਈ ਜੀ 24 ਸਾਲ ਹੋ ਗਈ ਹੁਣ।
ਅਗਾਂਹ ਦਾ ਕੀ ਸੋਚਿਆ, ਅੱਗੇ ਦਾ ਫਿਊਚਰ ਦਾ?
ਫਿਊਚਰ ਪਲਾਨ ਹੈ ਜੀ, ਜੇ ਸਪੋਰਟ ਰਹੀ ਤਾਂ ਆਪਾਂ ਮਤਲਬ ਇਸ ਲਾਈਨ 'ਚ ਬਹੁਤ ਅੱਗੇ ਜਾਵਾਂਗੇ, ਨਹੀਂ ਤਾਂ ਫਿਰ ਵਾਹਿਗੁਰੂ ਦੀ ਜੋ ਮਰਜ਼ੀ ਹੋਈ।